ਪੁਰਾਣੇ ਸਾਥੀ ਬਹੁਤ ਤੰਜ ਕੱਸ ਰਹੇ ਨੇ ਕਾਂਗਰਸੀ, ਪ੍ਰਤਾਪ ਬਾਜਵਾ ਕਹਿੰਦੇ ਨੇ ਬਹੁਤ ਚੰਗਾ ਹੋ ਗਿਆ।
ਨਹੀਂ, ਪਰਿਵਾਰ ਆ ਸਾਰਾ, ਇੱਕ ਪਰਿਵਾਰ ਆ ਤੇ ਇੱਕ ਪਰਿਵਾਰ ਸੀਗਾ। ਮੈਂ ਤਾਂ ਸਾਰਿਆਂ ਨਾਲ ਮੇਰਾ ਬੜਾ ਵਧੀਆ ਰਿਸ਼ਤਾ ਰਿਹਾ ਹੈ ਤੇ ਇਸ ਕਰਕੇ ਮੈਂ ਤਾਂ ਕਿਸੇ ਨੂੰ ਮਾੜਾ ਚੰਗਾ ਮੇਰੀ ਨਾ ਪਹਿਲਾਂ ਆਦਤ ਆ, ਨਾ ਮੈਂ ਹੁਣ ਕਿਸੇ ਨੂੰ ਕੁਝ ਕਹਿਣਾ। ਜਿੱਥੇ ਮੈਨੂੰ ਲੱਗਿਆ ਵੀ ਰਸਤਾ ਜਿਹੜਾ ਮੇਰੇ ਲਈ ਆ ਜਾਂ ਲੋਕਾਂ ਲਈ ਆ, ਮੈਂ ਆਪਣਾ ਰਾਹ ਬਦਲ ਕੇ ਉਧਰ ਚਲਾ ਗਿਆ।
Daily Post Punjabi ਦੇਖ ਰਹੇ ਹੋ, ਰਵਨੀਤ ਸਿੰਘ ਬਿੱਟੂ ਸਾਡੇ ਨਾਲ ਮੌਜੂਦ ਨੇ। ਬਿੱਟੂ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ। ਬਿੱਟੂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਧੰਨਵਾਦ ਤੁਹਾਡਾ। ਹੋਰ ਠੀਕ ਠਾਕ ਹੋ?
ਬਿੱਟੂ ਸਾਹਿਬ, ਟਿਕਟ ਲੈ ਕੇ ਜਾ ਰਹੇ ਹੋ, ਇੱਕ ਨਵੀਂ ਪਾਰੀ ਦਾ ਆਗਾਜ਼ ਕਰ ਰਹੇ ਹੋ।
ਹਾਂ, ਟਿਕਟ ਤਾਂ ਚਲੋ ਤਿੰਨ ਵਾਰ ਚਾਰ ਵਾਰ ਇਲੈਕਸ਼ਨਾਂ ਲੜ ਲਈਆਂ, ਐਮਐਲਏ ਦੀ ਵੀ ਲੜ ਲਈ, ਐਮਪੀ ਦੀ ਵੀ ਲੜ ਲਈ। ਹਾਂ, ਇਹ ਗੱਲ ਠੀਕ ਆ ਵੀ ਇਸ ਵਾਰ ਜਿਹੜੀ ਨਵੀਂ ਪਾਰਟੀ ਦੀ ਇਨਿੰਗ ਆ ਜਿਹੜੀ ਉਹ ਸ਼ੁਰੂ ਹੋ ਰਹੀ ਆ।
ਬਿੱਟੂ ਸਾਹਿਬ, ਨਵਾਂ ਕੀ ਹੈ, ਕੀ ਲੱਗਦਾ? ਬਹੁਤ ਸਾਰੀਆਂ ਚੀਜ਼ਾਂ ਨਵੀਆਂ ਹੋਣ ਜਾ ਰਹੀਆਂ ਨੇ।
ਦੇਖੋ, ਜਦੋਂ ਵੀ ਕਿਸੇ ਤੁਸੀਂ ਨਵੇਂ ਪਰਿਵਾਰ 'ਚ ਜਾਂਦੇ ਹੋ ਤੇ ਉਹਦੇ ਨਾਲ ਨਵੀਆਂ ਚੀਜ਼ਾਂ ਤਾਂ ਕੁਦਰਤੀ ਗੱਲ ਆ, ਉਹ ਜੁੜਦੀਆਂ ਹੀ ਜੁੜਦੀਆਂ ਏ। ਤੇ ਦੇਖੋ ਅੱਗੇ ਦੀ ਅੱਗੇ, ਹਜੇ ਤਾਂ ਅੱਜ ਲੁਧਿਆਣੇ ਪਹਿਲੇ ਦਿਨ ਜਾ ਰਹੇ ਆ, ਸ਼ੁਰੂਆਤ ਕਰ ਰਹੇ ਆ ਟਿਕਟ ਮਿਲਣ ਤੋਂ ਬਾਅਦ।
ਪੁਰਾਣੇ ਸਾਥੀ ਬਹੁਤ ਤੰਜ ਕੱਸ ਰਹੇ ਨੇ ਕਾਂਗਰਸੀ, ਪ੍ਰਤਾਪ ਬਾਜਵਾ ਕਹਿੰਦੇ ਨੇ ਬਹੁਤ ਚੰਗਾ ਹੋ ਗਿਆ।
ਨਹੀਂ, ਪਰਿਵਾਰ ਆ ਸਾਰਾ, ਇੱਕ ਪਰਿਵਾਰ ਆ ਤੇ ਇੱਕ ਪਰਿਵਾਰ ਸੀਗਾ। ਮੈਂ ਤਾਂ ਸਾਰਿਆਂ ਨਾਲ ਮੇਰਾ ਬੜਾ ਵਧੀਆ ਰਿਸ਼ਤਾ ਰਿਹਾ ਹੈ ਤੇ ਇਸ ਕਰਕੇ ਮੈਂ ਤਾਂ ਕਿਸੇ ਨੂੰ ਮਾੜਾ ਚੰਗਾ ਮੇਰੀ ਨਾ ਪਹਿਲਾਂ ਆਦਤ ਆ, ਨਾ ਮੈਂ ਹੁਣ ਕਿਸੇ ਨੂੰ ਕੁਝ ਕਹਿਣਾ। ਉਹ ਆਪਣੀ ਜਗ੍ਹਾ ਤਰੱਕੀ ਕਰਨ, ਵਧਣ ਫੁੱਲਣ। ਜਿੱਥੇ ਮੈਨੂੰ ਲੱਗਿਆ ਵੀ ਰਸਤਾ ਜਿਹੜਾ ਮੇਰੇ ਲਈ ਆ ਜਾਂ ਲੋਕਾਂ ਲਈ ਆ, ਮੈਂ ਆਪਣਾ ਰਾਹ ਬਦਲ ਕੇ ਉਧਰ ਚਲਾ ਗਿਆ।
ਕਾਂਗਰਸ ਛੱਡਣ ਦਾ ਕਾਰਨ ਕੀ ਰਿਹਾ? ਕਿਉਂਕਿ ਤੁਸੀਂ ਤਾਂ ਤੁਹਾਡਾ ਡੀਐਨਏ ਕਾਂਗਰਸ ਹੀ ਰਿਹਾ ਬਿੱਟੂ ਸਾਹਿਬ।
ਦੇਖੋ, ਇਸ ਵੇਲੇ ਹਾਲਾਤ ਜਿਹੜੇ ਬਣੇ ਹੋਏ ਨੇ ਉਹ ਤੁਹਾਨੂੰ ਪਤਾ, ਦੇਸ਼ ਦੇ ਵਿੱਚ ਦਸ ਸਾਲ ਤੋਂ ਮੋਦੀ ਸਾਹਿਬ ਦੀ ਸਰਕਾਰ ਆ ਤੇ ਅੱਗੇ ਵੀ ਕੰਧ ਤੇ ਲਿਖਿਆ ਵੀ ਮੋਦੀ ਸਾਹਿਬ ਦੀ ਸਰਕਾਰ ਆ ਜਿਹੜੀ ਉਹ ਬਣਨ ਜਾ ਰਹੀ ਆ, ਤੁਹਾਡੇ ਕੋਈ ਵੀ ਚੈਨਲ ਹੋਣ, ਸਰਵੇ ਹੋਣ, ਕਿਤੇ ਵੀ। ਤੇ ਇਸ ਕਰਕੇ ਇਹ ਗੱਲ ਸੋਚ ਕੇ ਪਹਿਲਾਂ ਵੀ ਇਹ ਮੱਲਮ ਸਰਦਾਰ ਬੇਅੰਤ ਸਿੰਘ ਨੇ ਲਾਈ ਤੇ ਹੁਣ ਵੀ ਇਹ ਸਭ ਕੁਝ ਜੂਨ ਚਾਰ ਤੋਂ ਬਾਅਦ ਇਹ ਸਾਰੀਆਂ ਗੱਲਾਂ ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਫੈਕਟਰੀਆਂ ਦੀਆਂ, ਉਹ ਸਾਰੀਆਂ ਦੂਰ ਕਰਾਂਗੇ। ਆਪਣੀ ਸੀਨੀਅਰਿਟੀ ਨੂੰ ਪ੍ਰਾਇਓਰਟੀ ਛੱਡਤੀ। ਕਾਂਗਰਸ 'ਚ ਮੇਰੀ ਬੜੀ ਸੀਨੀਅਰਿਟੀ ਸੀ ਪਰਿਵਾਰ ਦੀ, ਪਰ ਇਹ ਆ ਵੀ ਇੱਥੇ ਯਾਰ ਇਹ ਲੋਕਾਂ ਨੂੰ ਜਿਹੜੇ ਸਾਡੇ ਲੋਕ ਨੇ, ਜਿਨ੍ਹਾਂ ਜਿਹੜੇ ਸਾਨੂੰ ਬਣਾਉਂਦੇ ਆ, ਉਹ ਤਾਂ ਸੜਕਾਂ ਤੇ ਰੁਲਣ।